ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਵੱਖਰੀ ਜਿਹੀ ਕਹਾਣੀ ਲੈ ਕੇ ਹਾਜ਼ਰ ਹਾਂ। ਸ਼ੀਤਲ ਤੇ ਉਹਦੇ ਘਰ ਵਾਲਾ ਵਿਸ਼ਾਲ ਗੱਡੀ ਦੇ ਵਿੱਚ ਜਾ ਰਹੇ ਨੇ। ਉਹਨਾਂ ਦੀ ਗੱਡੀ ਇੱਕ ਚੌਂਕ ਦੇ ਵਿੱਚ ਆ ਕੇ ਰੁਕਦੀ ਆ ਤੇ ਗੱਡੀ ਦੇ ਆਲੇ ਦੁਆਲੇ ਕਾਫੀ ਬੱਚੇ ਆ ਜਿਹੜੇ ਉਹ ਆ ਜਾਂਦੇ ਨੇਗੇ। ਤੇ ਇੱਕ ਬੱਚਾ ਨਾ ਜਿਹੜਾ ਸੱਤ ਅੱਠ ਸਾਲ ਦਾ ਹੁੰਦਾ, ਉਹ ਗੁਬਾਰੇ ਵੇਚ ਰਿਹਾ ਸੀ। ਜਦੋਂ ਉਹ ਗੱਡੀ ਦੇ ਸ਼ੀਸ਼ਿਆਂ ਤੇ ਹੱਥ ਮਾਰਦੇ ਆ ਤਾਂ ਸ਼ੀਤਲਾ ਆਪਣੀ ਗੱਡੀ ਦਾ ਸ਼ੀਸ਼ਾ ਡਾਊਨ ਕਰਦੀ ਆ ਤੇ ਉਹ ਬੱਚਾ ਜਿਹੜਾ ਉਹ ਕਹਿੰਦਾ ਕਿ ਇੱਕ ਗੁਬਾਰਾ ਲੈ ਲਓ ਪਲੀਜ਼। ਉਹ ਕਹਿੰਦੀ ਵੀ ਨਹੀਂ, ਮੈਂ ਕੀ ਕਰਨਾ ਗੁਬਾਰਾ। ਕਹਿੰਦਾ ਨਹੀਂ ਮੈਡਮ ਸਾਹਿਬ, ਲੈ ਲਓ ਪਲੀਜ਼ ਗੁਬਾਰਾ, ਤੁਸੀਂ ਆਪਣੇ ਬੱਚੇ ਨੂੰ ਦੇ ਦਿਓ। ਉਹ ਕਹਿੰਦੀ ਵੀ ਮੇਰਾ ਬੱਚਾ ਤਾਂ ਹਜੇ ਇਸ ਦੁਨੀਆ ਤੇ ਨਹੀਂ ਆਇਆ, ਵੀ ਉਹ ਤਾਂ ਹਜੇ ਆਉਣ ਵਾਲਾ, ਕਿਉਂਕਿ ਸ਼ੀਤਲ ਪ੍ਰੈਗਨੈਂਟ ਹੁੰਦੀ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਜਦੋਂ ਤੁਹਾਡਾ ਬੱਚਾ ਆ ਗਿਆ ਉਦੋਂ ਦੇ ਦਿਓ ਗੁਬਾਰਾ, ਲੈ ਜਾਓ। ਉਹ ਕਹਿੰਦੀ ਵੀ ਉਦੋਂ ਤੱਕ ਤਾਂ ਇਹ ਗੁਬਾਰਾ ਫੁੱਟ ਜੂਗਾ। ਚਲੋ ਇਸ ਤਰ੍ਹਾਂ ਉਹ ਨਿੱਕੀਆਂ ਨਿੱਕੀਆਂ ਗੱਲਾਂ ਬੱਚੇ ਨਾਲ ਕਰਦੀ ਆ, ਪਰ ਫਿਰ ਵੀ ਉਹਨੂੰ ਤਰਸ ਆ ਜਾਂਦਾ। ਉਹ ਆਪਣੇ ਘਰ ਵਾਲੇ ਵਿਸ਼ਾਲ ਨੂੰ ਕਹਿੰਦੀ ਆ ਕਿ ਦਿਓ ਦਸ ਰੁਪਏ, ਮੈਂ ਗੁਬਾਰਾ ਲੈ ਲਾਂ। ਚਲੋ ਦਸ ਰੁਪਏ ਦੇ ਦੋ ਗੁਬਾਰੇ ਦੇਣਾ ਚਾਹੁੰਦਾ, ਪਰ ਸ਼ੀਤਲ ਕਹਿੰਦੀ ਵੀ ਨਹੀਂ, ਮੈਂ ਇੱਕੋ ਹੀ ਗੁਬਾਰਾ ਲੈ ਕੇ ਜਾਣਾ, ਵੀ ਤੂੰ ਦਸ ਰੁਪਏ ਰੱਖ ਲਾ। ਉਹ ਕਹਿੰਦਾ ਨਹੀਂ ਨਹੀਂ ਮੈਮ ਸਾਹਿਬ, ਵੀ ਪੰਜ ਰੁਪਏ ਦਾ ਇੱਕ ਗੁਬਾਰਾ, ਵੀ ਮੈਂ ਪੰਜ ਹੀ ਲਊਂ। ਉਹ ਸੋਚਦੀ ਆ ਵੀ ਕਿੰਨਾ ਇਮਾਨਦਾਰ ਬੱਚਾ। ਫਿਰ ਉਹਨੂੰ ਇਹ ਹੁੰਦਾ, ਕਹਿੰਦੀ ਚੱਲ ਦੋ ਗੁਬਾਰੇ ਦੇ ਦੇ। ਉਹ ਦਸ ਰੁਪਏ ਦਿੰਦੀ ਆ ਤੇ ਦੋ ਗੁਬਾਰੇ ਲੈ ਲੈਂਦੀ ਆ। ਗੁਬਾਰੇ ਲੈ ਕੇ ਉਹ ਆਪਣੇ ਘਰ ਚਲੀ ਜਾਂਦੀ ਆ। ਸਾਰੇ ਰਾਹ ਉਹਨੂੰ ਉਸ ਬੱਚੇ ਦੀ ਯਾਦ ਆਉਂਦੀ ਆ, ਉਹਨੂੰ ਬੱਚਾ ਵਧੀਆ ਲੱਗਦਾ। ਚਲੋ ਥੋੜ੍ਹੇ ਦਿਨਾਂ ਬਾਅਦ ਫਿਰ ਉਹ ਉਸੇ ਚੌਂਕ ਤੋਂ ਲੰਘਦੇ ਆ, ਉਹੀ ਬੱਚੇ ਸਾਰੇ ਫੇਰ ਆ ਕੇ ਹੈ ਨਾ ਗੱਡੀ ਦੇ ਦੁਆਲੇ ਖੜ੍ਹ ਜਾਂਦੇ ਆ ਤੇ ਜਦੋਂ ਸ਼ੀਸ਼ਾ ਡਾਊਨ ਕਰਦੇ ਆ, ਸ਼ੀਤਲ ਵੇਖਦੀ ਆ ਕਿ ਅੱਜ ਬੱਚੇ ਕੋਲ ਗੁਬਾਰੇ ਦੀ ਬਜਾਏ ਪੈੱਨ ਆ। ਉਹ ਕਹਿੰਦਾ ਮੈਂ ਮੈਮ ਸਾਹਿਬ ਪੈੱਨ ਲੈ ਲਓ। ਉਹ ਕਹਿੰਦੀ ਕਿ ਨਹੀਂ, ਪੈੱਨ ਦੀ ਤਾਂ ਮੈਨੂੰ ਲੋੜ ਨਹੀਂ। ਉਹ ਕਹਿੰਦਾ ਨਹੀਂ ਪਲੀਜ਼ ਲੈ ਲਓ, ਮੇਰਾ ਰੁਜ਼ਗਾਰ ਆ ਹੈ ਨਾ, ਵੀ ਮੈਨੂੰ ਚਾਰ ਪੈਸੇ ਬਣ ਜਾਣਗੇ। ਉਹ ਕਹਿੰਦੀ ਅੱਛਾ ਤੁਸੀਂ ਉਹੀ ਬੱਚੇ ਹੋ ਨਾ ਜਿਹੜੇ ਪਹਿਲਾਂ ਗੁਬਾਰਾ ਵੇਚਿਆ ਕਰਦੇ ਸੀ? ਉਹ ਕਹਿੰਦਾ ਕਿ ਹਾਂਜੀ। ਕਹਿੰਦੀ ਫਿਰ ਹੁਣ ਤੁਸੀਂ ਗੁਬਾਰੇ ਕਿਉਂ ਨਹੀਂ ਵੇਚਦੇ? ਉਹ ਕਹਿੰਦਾ ਕਿ ਮੇਮ ਸਾਹਿਬ ਇੱਥੇ ਬਹੁਤ ਗਰਮੀ ਆ, ਧੁੱਪ ਦੇ ਵਿੱਚ ਅਸੀਂ ਗੁਬਾਰੇ ਵੇਚਦੇ ਹਾਂ, ਉਹ ਗੁਬਾਰੇ ਨਾ ਫੁੱਟ ਜਾਂਦੇ ਆ ਅਤੇ ਉਹਦੇ ਮੈਨੂੰ ਪੈਸੇ ਪੈ ਜਾਂਦੇ ਆ ਅਤੇ ਮੇਰਾ ਨੁਕਸਾਨ ਹੋ ਜਾਂਦਾ। ਪੈੱਨ ਦਾ ਕੋਈ ਨੁਕਸਾਨ ਨਹੀਂ ਹੈਗਾ, ਪੈੱਨ ਮੇਰੇ ਵਿਕਣ ਚਾਹੇ ਨਾ ਵਿਕਣ, ਵੀ ਇਹ ਮੇਰੇ ਕੋਲ ਹੀ ਰਹਿੰਦੇ ਆ। ਉਹ ਕਹਿੰਦੀ ਹਾਂ ਕਿੰਨਾ ਸਿਆਣਾ ਬੱਚਾ। ਉਹ ਕਹਿੰਦੀ ਵੀ ਬਾਕੀ ਬਹੁਤ ਬੱਚੇ ਆ ਜਿਹੜੇ ਕੁਛ ਨਹੀਂ ਵੇਚਦੇ, ਵੀ ਉਹ ਭੀਖ ਮੰਗਦੇ ਆ, ਵੀ ਤੂੰ ਫਿਰ ਪੈੱਨ ਵੇਚਦਾ ਕਿਉਂ ਕਿਉਂ ਵੇਚਦਾ ਗਾ? ਤਾਂ ਉਹ ਕਹਿੰਦਾ ਕਿ ਵੀ ਭੀਖ ਮੰਗਣਾ ਨਾ ਬੁਰੀ ਗੱਲ ਹੁੰਦੀ ਆ।
ਪੈਸੇ ਕਮਾਉਣੇ ਸਾਡੀ ਲੋੜ ਆ, ਪੈਸਾ ਸਾਨੂੰ ਚਾਹੀਦਾ, ਪਰ ਪੈਸੇ ਮੰਗਣੇ ਨਹੀਂ ਚਾਹੀਦੇ, ਫ੍ਰੀ 'ਚ ਪੈਸੇ ਮੰਗਣੇ ਗਲਤ ਹੁੰਦੇ ਆ, ਇਸੇ ਕਰਕੇ ਮੈਂ ਪੈੱਨ ਵੇਚਦਾ। ਸ਼ੀਤਲ ਉਸ ਬੱਚੇ ਦੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੁੰਦੀ ਆ ਤੇ ਉਹਦੇ ਤੋਂ ਪੈੱਨ ਲੈ ਲੈਂਦੀ ਆ, ਨਾ ਚਾਹੁੰਦੇ ਹੋਏ ਵੀ ਕਾਫੀ ਪੈੱਨ ਖਰੀਦ ਲੈਂਦੀ ਆ ਤੇ ਉਹਨੂੰ ਪੰਜਾਹ ਰੁਪਏ ਦੇ ਦਿੰਦੀ ਆ। ਉਹ ਬੱਚਾ ਸ਼ੀਤਲ ਦਾ ਧੰਨਵਾਦ ਕਰਦਾ, ਆਂਟੀ ਜੀ ਬਹੁਤ ਬਹੁਤ ਧੰਨਵਾਦ। ਇਹ ਕਹਿ ਕੇ ਉਹ ਚਲਿਆ ਜਾਂਦਾ। ਚਲੋ ਉਹ ਵੀ ਆਪਣੀ ਗੱਡੀ ਲੈ ਕੇ ਘਰ ਆ ਜਾਂਦੇ ਆ। ਘਰ ਆ ਕੇ ਸ਼ੀਤਲ ਨੇ ਕਈ ਵਾਰ ਆਪਣੇ ਘਰ ਵਾਲੇ ਵਿਸ਼ਾਲ ਕੋਲ ਉਸ ਬੱਚੇ ਦੀ ਗੱਲ ਕੀਤੀ। ਕਹਿੰਦੀ ਉਹ ਬੱਚਾ ਕਿੰਨਾ ਸੋਹਣਾ ਭੋਲਾ ਭਾਲਾ ਬੱਚਾ ਸੀ, ਵੀ ਮੈਨੂੰ ਉਹ ਬੱਚਾ ਬੜਾ ਵਧੀਆ ਲੱਗਿਆ। ਉਹ ਕਹਿੰਦਾ ਵੀ ਸ਼ੀਤਲ ਤੇਰਾ ਵੀ ਨਾ ਬਸ ਬੁਰਾ ਹਾਲ ਹੀ ਆ, ਤੂੰ ਵੀ ਬੱਚੇ ਨੂੰ ਕੀ ਵੇਖਿਆ, ਤੂੰ ਪਹਿਲਾਂ ਵੀ ਉਹਦੀਆਂ ਕਿੰਨੇ ਦਿਨ ਗੱਲਾਂ ਨਹੀਂ ਛੱਡੀਆਂ, ਹੁਣ ਵੀ ਤੂੰ ਉਹਦੀਆਂ ਗੱਲਾਂ ਕਰਦੀ ਰਹਿਣੀ ਆ। ਉਹ ਕਹਿੰਦੀ ਵੀ ਉਹ ਬੱਚਾ ਮੈਨੂੰ ਵਧੀਆ ਲੱਗਿਆ। ਚਲੋ ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦੇ ਆ ਤੇ ਅੱਠ ਦਸ ਦਿਨ ਬਾਅਦ ਉਹਨਾਂ ਦਾ ਫਿਰ ਗੇੜਾ ਲੱਗਦਾ ਤੇ ਜਦੋਂ ਗੱਡੀ ਬੱਤੀ ਹੁੰਦੀ ਆ, ਗੱਡੀ ਰੁਕਦੀ ਆ ਤੇ ਹੋਰ ਬੱਚੇ ਸਾਰੇ ਆ ਜਾਂਦੇ ਆ। ਸ਼ੀਤਲ ਜਦੋਂ ਸ਼ੀਸ਼ਾ ਡਾਊਨ ਕਰਦੀ ਆ, ਉਹ ਵੇਖਦੀ ਆ ਵੀ ਬਾਕੀ ਸਾਰੇ ਬੱਚੇ ਉਹੀ ਸੀ, ਪਰ ਇਸ ਵਾਰ ਉਹ ਬੱਚਾ ਹੈ ਨਹੀਂ ਸੀ। ਉਹ ਦੂਜੇ ਬੱਚਿਆਂ ਨੂੰ ਪੁੱਛਦੀ ਆ ਵੀ ਤੁਹਾਡੇ ਨਾਲ ਇੱਕ ਬੱਚਾ ਹੁੰਦਾ ਸੀ ਜਿਹੜਾ ਪਹਿਲਾਂ ਗੁਬਾਰੇ ਵੇਚਦਾ ਸੀ, ਫਿਰ ਪੈੱਨ ਵੇਚਦਾ ਸੀ, ਵੀ ਉਹ ਕਿਉਂ ਨਹੀਂ ਹੈਗਾ ਅੱਜ? ਤਾਂ ਇੱਕ ਬੱਚਾ ਉਹਨਾਂ ਚੋਂ ਦੱਸਦਾ ਕਿ ਮੇਮ ਸਾਹਿਬ ਉਹ ਬੱਚੇ ਦਾ ਨਾ ਐਕਸੀਡੈਂਟ ਹੋ ਗਿਆ ਤੇ ਉਹ ਹਸਪਤਾਲ 'ਚ ਆ। ਇਹ ਸੁਣ ਕੇ ਸ਼ੀਤਲ ਨੂੰ ਕਾਫੀ ਝਟਕਾ ਲੱਗਦਾ। ਉਹ ਸੋਚਦੀ ਹੈ ਵੀ ਅੱਛਾ, ਕਹਿੰਦੇ ਕੀ ਹੋ ਗਿਆ? ਉਹ ਕਹਿੰਦੇ ਵੀ ਉਹ ਇੱਥੇ ਪੈੱਨ ਵੇਚ ਕੇ ਜਾ ਰਿਹਾ ਸੀ ਤੇ ਇੱਕ ਗੱਡੀ ਵਾਲੇ ਨੇ ਉਹਨੂੰ ਮਤਲਬ ਧੱਕਾ ਮਾਰਿਆ ਤੇ ਉਹ ਡਿੱਗ ਪਿਆ। ਦੂਜੀ ਗੱਡੀ ਵਾਲਾ ਤੇਜ਼ ਆਉਂਦਾ ਸੀ, ਉਹ ਲੱਤ ਉੱਤੋਂ ਦੀ ਨਾ ਉਹਦੀ ਮਤਲਬ ਉਹਦੀ ਲੱਤ ਉੱਤੋਂ ਦੀ ਗੱਡੀ ਲੰਘ ਗਈ ਤੇ ਉਹਦੀ ਲੱਤ ਤੇ ਕਾਫੀ ਸੱਟ ਲੱਗੀ ਆ। ਸ਼ੀਤਲ ਦਾ ਮਨ ਘਬਰਾ ਜਾਂਦਾ। ਸ਼ੀਤਲ ਕਹਿੰਦੀ ਕਿ ਕੀ ਤੁਸੀਂ ਉਸ ਬੱਚੇ ਦਾ ਘਰ ਜਾਣਦੇ ਹੋ? ਉਹ ਕਹਿੰਦੇ ਵੀ ਹਾਂ ਜਾਣਦੇ ਹਾਂ। ਉਹ ਕਹਿੰਦੀ ਤੁਸੀਂ ਮੈਨੂੰ ਲੈ ਕੇ ਜਾਓਗੇ? ਉਹ ਕਹਿੰਦੇ ਹਾਂ। ਚਲੋ ਉਸ ਦਿਨ ਸ਼ੀਤਲ ਦੇ ਘਰ ਵਾਲਾ ਵਿਸ਼ਾਲ ਨਾਲ ਨਹੀਂ ਹੁੰਦਾ। ਉਹ ਡਰਾਈਵਰ ਨੂੰ ਕਹਿੰਦੀ ਆ ਕਿ ਇਸ ਬੱਚੇ ਨੂੰ ਗੱਡੀ 'ਚ ਬਿਠਾ ਲਾ। ਉਹ ਉਸ ਬੱਚੇ ਨੂੰ ਗੱਡੀ 'ਚ ਬਿਠਾ ਕੇ ਵਿਸ਼ਾਲ ਨੂੰ ਫੋਨ ਕਰ ਦਿੰਦੀ ਆ, ਕਹਿੰਦੀ ਵੀ ਵਿਸ਼ਾਲ ਮੈਂ ਥੋੜ੍ਹਾ ਲੇਟ ਹੋ ਜਾਊਂਗੀ, ਮੈਂ ਬਾਹਰ ਆ। ਉਹ ਪੂਰੀ ਗੱਲ ਨਹੀਂ ਦੱਸਦੀ ਹੈਗੀ। ਚੱਲ ਉਹ ਨਾ ਉਸ ਬੱਚੇ ਦੇ ਘਰ ਵੱਲ ਜਾਂਦੀ ਆ। ਜਦੋਂ ਉਹ ਘਰ ਜਾਂਦੇ ਆ, ਹੁਣ ਘਰ ਤਾਂ ਬੱਚਾ ਹੈ ਨਹੀਂ ਸੀ, ਬੱਚਾ ਹੌਸਪੀਟਲ 'ਚ ਸੀ। ਉੱਥੇ ਆਂਢ ਗੁਆਂਢ ਦੇ ਵਿੱਚ ਪੁੱਛਦੇ ਆ ਵੀ ਇਹ ਬੱਚੇ ਦੇ ਘਰੇ ਕੋਈ ਵੀ ਨਹੀਂ। ਉਹ ਉੱਥੇ ਗੁਆਂਢ ਦੇ ਵਿੱਚ ਦੱਸਦੇ ਆ ਵੀ ਇਹ ਬੱਚਾ ਜਿਹੜਾ ਇਹਦੇ ਮੰਮੀ ਪਾਪਾ ਹੈ ਨਹੀਂ ਗੇ, ਇੱਥੇ ਇਹਦੀ ਭੂਆ ਰਹਿੰਦੀ ਆ ਤੇ ਇਹ ਭੂਆ ਕੋਲ ਰਹਿੰਦਾ ਗਾ, ਵੀ ਉਹ ਉਹਨੂੰ ਹੌਸਪੀਟਲ ਲੈ ਕੇ ਗਈ ਆ। ਤੇ ਚੱਲ ਉਹ ਕਹਿੰਦੀ ਆ ਕਿ ਹੌਸਪੀਟਲ ਕਿਹੜੇ ਗਏ ਆ? ਉਹ ਕਹਿੰਦੇ ਵੀ ਸਾਨੂੰ ਐਂ ਨਹੀਂ ਪਤਾ, ਵੀ ਸ਼ਾਇਦ ਸਰਕਾਰੀ ਹੌਸਪੀਟਲ ਗਏ ਹੈਗੇ। ਚੱਲ ਉਸ ਦਿਨ ਫਿਰ ਸ਼ੀਤਲ ਨੂੰ ਉਹਦੇ ਘਰ ਵਾਲੇ ਦਾ ਫੋਨ ਆ ਜਾਂਦਾ ਵੀ ਗੱਡੀ ਚਾਹੀਦੀ ਆ, ਛੇਤੀ ਘਰ ਆ ਜਾ, ਵੀ ਤੂੰ ਕਿੱਥੇ ਰਹਿ ਗਈ। ਤੇ ਉਹ ਨਾ ਉਹਨੂੰ ਕਹਿੰਦੀ ਆ ਡਰਾਈਵਰ ਨੂੰ ਵੀ ਤੂੰ ਮੈਨੂੰ ਹਸਪਤਾਲ ਦੇ ਵਿੱਚ ਛੱਡ ਜਾ ਤੇ ਤੂੰ ਗੱਡੀ ਲੈ ਕੇ ਚਲਿਆ ਜਾ। ਚੱਲ ਡਰਾਈਵਰ ਸ਼ੀਤਲ ਨੂੰ ਹਸਪਤਾਲ ਛੱਡ ਦਿੰਦਾ ਤੇ ਡਰਾਈਵਰ ਗੱਡੀ ਲੈ ਜਾਂਦਾ। ਸ਼ੀਤਲ ਆ ਜਿਹੜੀ ਉਹ ਜਦੋਂ ਹਸਪਤਾਲ 'ਚ ਜਾਂਦੀ ਆ ਤੇ ਉੱਥੇ ਨਾ ਜਨਰਲ ਵਾਰਡ ਦੇ ਵਿੱਚ ਉਹ ਸਾਰੇ ਕਮਰਿਆਂ ਜਿਹਾਂ ਦੇ ਵਿੱਚ ਵੇਖਦੀ ਹੈਗੀ ਤੇ ਉਹਨੂੰ ਕਿਤੇ ਵੀ ਉਹ ਬੱਚਾ ਨਜ਼ਰ ਨਹੀਂ ਆਉਂਦਾ।
ਅਚਾਨਕ ਉਹ ਇੱਕ ਹਾਲ ਜਿਹੇ 'ਚ ਜਾਂਦੀ ਆ। ਹਾਲ ਦੇ ਵਿੱਚ ਕਾਫੀ ਪੇਸ਼ੈਂਟ ਹੁੰਦੇ ਹੈਗੇ, ਬੈੱਡ ਲਾਏ ਹੁੰਦੇ ਆ, ਤੇ ਉਹ ਵੇਖਦੀ ਆ ਇਕੱਲੇ ਇਕੱਲੇ ਬੈੱਡ ਤੇ, ਤੇ ਜਮਾ ਲਾਸਟ ਤੇ ਖੂੰਜੇ ਦੇ ਵਿੱਚ ਇੱਕ ਬੈੱਡ ਹੁੰਦਾ ਤੇ ਉਹ 'ਤੇ ਉਹ ਬੱਚਾ ਜਿਹੜਾ ਉਹ ਬੇਹੋਸ਼ ਪਿਆ ਹੁੰਦਾ। ਉਹ ਦੌੜ ਕੇ ਉਸ ਬੱਚੇ ਕੋਲ ਜਾਂਦੀ ਆ। ਉਸ ਬੱਚੇ ਦੇ ਆਸੇ-ਪਾਸੇ ਕੋਈ ਨਹੀਂ ਹੁੰਦਾ। ਨਰਸਾਂ ਜਿਹੜੀਆਂ ਉਹ ਆਪਣੇ ਮਰੀਜ਼ਾਂ ਦੀ ਸਾਂਭ ਸੰਭਾਲ ਜੀ ਕਰ ਰਹੀਆਂ ਹੁੰਦੀਆਂ, ਕੋਈ ਬਹੁਤੀ ਸਫਾਈ ਨਹੀਂ ਹੁੰਦੀ, ਵਧੀਆ ਪ੍ਰਬੰਧ ਨਹੀਂ ਹੁੰਦਾ। ਚਲੋ ਬੱਚੇ ਦੇ ਬੈੱਡ ਕੋਲ ਖੜ੍ਹਦੀ ਆ ਤੇ ਉਹਨੂੰ ਵੇਖਦੀ ਆ। ਉਹ ਬੱਚੇ ਦੀ ਲੱਤ 'ਤੇ ਕਾਫੀ ਵੱਡੀ ਪੱਟੀ ਬੰਨੀ ਹੁੰਦੀ ਆ ਤੇ ਉਹ ਨਰਸ ਨੂੰ ਕਹਿੰਦੀ ਆ ਕਿ ਇਹਦੇ ਨਾਲ ਕੌਣ ਆ? ਉਹ ਕਹਿੰਦੇ ਵੀ ਇਹਦੇ ਨਾਲ ਤਾਂ ਕੋਈ ਨਹੀਂ, ਵੀ ਇੱਕ ਔਰਤ ਆਈ ਸੀ, ਇਹਨੂੰ ਦਾਖਲ ਕਰਵਾ ਗਈ ਸੀ, ਵੀ ਉਹ ਇੱਕ ਵਾਰ ਆਉਂਦੀ ਆ ਦਿਨ ਦੇ ਵਿੱਚ, ਸ਼ਾਮ ਜੇ ਨੂੰ ਆਉਂਦੀ ਆ ਉਹ, ਸੁਬਾਹ ਇਹਨੂੰ ਕੋਈ ਮਤਲਬ ਆ ਕੇ ਮਿਲ ਕੇ ਜਾਂਦਾ ਤੇ ਫਿਰ ਸ਼ਾਮ ਨੂੰ, ਵੀ ਦੋ ਵਾਰੀ ਆਉਂਦੀ ਆ ਉਹ, ਤੇ ਊਂ ਨਹੀਂ ਉਹ ਆਉਂਦੀ ਗੀ, ਵੀ ਇਹ ਸਾਰਾ ਦਿਨ ਇੱਥੇ ਐਂ ਪਿਆ ਰਹਿੰਦਾ, ਵੀ ਅਸੀਂ ਇਹਦੀ ਸਾਂਭ ਸੰਭਾਲ ਕਰ ਲੈਂਦੇ ਹਾਂ। ਤੇ ਉਹਦਾ ਮਨ ਨਾ ਥੋੜ੍ਹਾ ਜਿਹਾ ਵੀ ਉਛਲ ਜੇ ਜਾਂਦਾ। ਉਹ ਕਹਿੰਦੀ ਠੀਕ ਹੈ ਵੀ ਮੈਂ ਹੁਣ ਚੱਲੀ ਹਾਂ, ਮੈਂ ਸ਼ਾਮ ਨੂੰ ਆਉਂਗੀ। ਚਲੋ ਉਹ ਉੱਥੋਂ ਆਟੋ ਲੈਂਦੀ ਆ ਤੇ ਘਰ ਆ ਜਾਂਦੀ ਆ। ਘਰ ਆ ਕੇ ਉਹਦਾ ਮਨ ਉਸ ਬੱਚੇ 'ਚ ਹੀ ਪਿਆ ਹੁੰਦਾ। ਤੇ ਅਗਲੇ ਦਿਨ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਵੀ ਮੈਂ ਕੰਮ ਜਾਣਾ। ਉਹਦੇ ਘਰ ਵਾਲਾ ਉਹਨੂੰ ਪੁੱਛਦਾ ਵੀ ਤੂੰ ਕੱਲ੍ਹ ਵੀ ਗਈ ਸੀ ਤੇ ਮੈਨੂੰ ਡਰਾਈਵਰ ਨੇ ਦੱਸਿਆ ਵੀ ਤੂੰ ਹਸਪਤਾਲ ਗਈ ਸੀ, ਕੀ ਸੀ? ਉਹ ਕਹਿੰਦੀ ਕਿ ਉਹ ਬੱਚਾ ਨਾ ਜਿਹੜਾ ਉੱਥੇ ਜਿਹਤੋਂ ਗੁਬਾਰੇ ਲਏ ਸੀ, ਨਾਲੇ ਪੈਨ ਲਏ ਸੀਗੇ, ਵੀ ਉਹ ਬੱਚੇ ਦੇ ਸੱਟ ਲੱਗੀ ਆ, ਮੈਂ ਉਹ ਬੱਚੇ ਦਾ ਪਤਾ ਲੈਣ ਗਈ ਸੀ। ਤਾਂ ਵਿਸ਼ਾਲ ਕਹਿੰਦਾ ਸ਼ੀਤਲ ਤੇਰਾ ਕੀ ਬਣੂਗਾ ਵੀ ਤੂੰ ਇਸ ਤਰ੍ਹਾਂ ਹਨਾ ਇਮੋਸ਼ਨਲੀ ਇੱਕ ਬੱਚੇ ਨਾਲ ਅਟੈਚਡ ਆ, ਵੀ ਆਪਾਂ ਨੂੰ ਕੀ ਪਤਾ ਉਸ ਬੱਚੇ ਦਾ, ਵੀ ਐਂ ਤਾਂ ਦੁਨੀਆ 'ਤੇ ਲੱਖਾਂ ਬੱਚੇ ਆ ਹਨਾ ਬੇਸਹਾਰਾ, ਜਿਨ੍ਹਾਂ ਦਾ ਕੋਈ ਨਹੀਂ ਹੈਗਾ, ਹਸਪਤਾਲਾਂ 'ਚ ਬਹੁਤ ਮਰੀਜ਼ ਪਏ ਆ, ਵੀ ਐਂ ਤੂੰ ਕਿਹਦੇ ਕਿਹਦੇ ਨਾਲ ਹਮਦਰਦੀ ਰੱਖੇਂਗੀ। ਉਹ ਉਹਨੂੰ ਕੋਈ ਵੀ ਜਵਾਬ ਨਹੀਂ ਦਿੰਦੀ ਵਿਸ਼ਾਲ ਨੂੰ, ਤੇ ਉਹਨੂੰ ਕਹਿੰਦੀ ਵੀ ਮੈਂ ਕੱਲ੍ਹ ਨੂੰ ਠੀਕ ਹੈ ਬੱਚੇ ਦਾ ਹਾਲ ਚਾਲ ਪੁੱਛਣ ਜਾਊਂ। ਉਹ ਸੋਚਦਾ ਵੀ ਇਹਨੇ ਹਟਣਾ ਤਾਂ ਹੈ ਨਹੀਂ, ਉਹ ਕਹਿੰਦਾ ਚੱਲ ਜਾ ਆਈ। ਚੱਲ ਉਹ ਅਗਲੇ ਦਿਨ ਸ਼ਾਮ ਨੂੰ ਜਾਂਦੀ ਆ, ਤੇ ਸ਼ਾਮ ਨੂੰ ਜਦੋਂ ਉਹ ਜਾਂਦੀ ਆ ਤਾਂ ਉਹ ਬੱਚੇ ਦੀ ਭੂਆ ਜਿਹੜੀ ਉਹ ਬੱਚੇ ਕੋਲ ਹੁੰਦੀ ਆ, ਤੇ ਉਹ ਉਸ ਔਰਤ ਨੂੰ ਵੇਖ ਕੇ ਭੱਜ ਕੇ ਉਹਦੇ ਗਲ ਲੱਗਦੀ ਆ, ਗਲ ਲੱਗ ਕੇ ਤੇ ਰੋਣ ਲੱਗ ਜਾਂਦੀ ਆ। ਤੇ ਉਹ ਜਿਹੜੀ ਬੱਚੇ ਦੀ ਭੂਆ ਹੁੰਦੀ ਆ ਉਹ ਕਹਿੰਦੀ ਕਿ ਸ਼ੀਤਲ ਤੂੰ, ਕਹਿੰਦੀ ਮੈਨੂੰ ਮਾਫ ਕਰੀਂ, ਮੈਂ ਤੇਰੇ ਬੱਚੇ ਦੀ ਉਨੀ ਸੰਭਾਲ ਨਹੀਂ ਕਰ ਪਾਈ ਜਿੰਨੀ ਸ਼ਾਇਦ ਤੂੰ ਕਰ ਸਕਦੀ। ਜਦੋਂ ਉਹਨੇ ਇਹ ਗੱਲ ਕਹੀ ਤਾਂ ਸ਼ੀਤਲ ਆ ਜਿਹੜੀ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਅਸਲ ਦੇ ਵਿੱਚ ਜਿਹੜਾ ਉਹ ਬੱਚਾ ਸੀ ਉਹ ਸ਼ੀਤਲ ਦਾ ਹੀ ਬੇਟਾ ਸੀ, ਇਸੇ ਕਰਕੇ ਉਹਨੂੰ ਇੰਨੀ ਅਟੈਚਮੈਂਟ ਸੀ। ਤੇ ਜਿਹੜੀ ਬੱਚੇ ਦੀ ਭੂਆ ਸੀ ਉਹ ਸ਼ੀਤਲ ਦੀ ਨਣਦ ਸੀ। ਇਹ ਕਹਾਣੀ ਉਦੋਂ ਸ਼ੁਰੂ ਹੁੰਦੀ ਆ ਜਦੋਂ ਸ਼ੀਤਲ ਦਾ ਛੋਟੀ ਉਮਰ ਦੇ ਵਿੱਚ ਵਿਆਹ ਹੋ ਜਾਂਦਾ। ਉਹਦਾ ਵਿਆਹ ਹੋਇਆ, ਜਦੋਂ ਉਹਦੇ ਬੱਚਾ ਹੋਇਆ, ਉਹਦਾ ਬੱਚਾ ਹਜੇ ਦੋ ਕੁ ਮਹੀਨੇ ਦਾ ਸੀ ਤੇ ਉਹਦੇ ਪਤੀ ਦੀ ਮੌਤ ਹੋ ਜਾਂਦੀ ਆ।
ਹੁਣ ਸ਼ੀਤਲ ਦੀ ਉਮਰ ਛੋਟੀ ਸੀ ਤੇ ਕੋਈ ਦਿਓਰ ਜੇਠ ਹੈ ਨਹੀਂ ਸੀ ਜਿਹਦੇ ਲੜ ਸ਼ੀਤਲ ਨੂੰ ਲਾ ਦਿੰਦੇ। ਇਸੇ ਕਰਕੇ ਸ਼ੀਤਲ ਦੇ ਪੇਕੇ ਆ ਜਿਹੜੇ, ਉਹ ਉਹਨੂੰ ਵਾਪਸ ਲੈ ਆਉਂਦੇ ਆ ਤੇ ਬੱਚਾ ਜਿਹੜਾ ਉਹ ਉਹਨਾਂ ਕੋਲ ਹੀ ਛੱਡ ਦਿੰਦੇ ਆ, ਉਹਦੇ ਦਾਦਾ ਦਾਦੀ ਕੋਲ। ਫਿਰ ਉਸ ਬੱਚੇ ਦੀ ਭੂਆ, ਮਤਲਬ ਸ਼ੀਤਲ ਦੀ ਨਣਦ, ਉਹਨੂੰ ਦੱਸਦੀ ਆ ਵੀ ਜਦੋਂ ਤੁਸੀਂ ਇਹਨੂੰ ਛੱਡ ਕੇ ਇੱਕ ਵਾਰ ਚਲੇ ਗਏ, ਵੀ ਤੁਸੀਂ ਤਾਂ ਭਾਬੀ ਕਦੇ ਵੀ ਆ ਕੇ ਆਪਣੇ ਪੁੱਤ ਦਾ ਹਾਲ ਚਾਲ ਨਹੀਂ ਪੁੱਛਿਆ। ਤੁਹਾਡੇ ਜਾਣ ਦੇ ਤੇ ਵੀਰੇ ਦੇ ਜਾਣ ਦੇ ਗਮ 'ਚ ਬੇਬੇ ਬਾਪੂ ਨੇ ਮੰਜਾ ਫੜ ਲਿਆ। ਉਹ ਇੱਕ ਸਾਲ ਦੇ ਵਿੱਚ ਹੀ ਦੋਨੋਂ ਜਾਣੇ ਆ ਜਿਹੜੇ ਅੱਗੇ ਪਿੱਛੇ ਤੁਰ ਗਏ। ਫਿਰ ਹੁਣ ਇਹਨੂੰ ਥੋੜ੍ਹੀ ਅਨਾਥ ਛੱਡਣਾ ਸੀ, ਇਹਨੂੰ ਮੈਂ ਲੈ ਆਈ। ਠੀਕ ਹੈ ਹਨਾ, ਮੈਂ ਗਰੀਬੀ ਆ, ਮੇਰੇ ਵੀ ਮੇਰੇ ਵੀ ਚਾਰ ਬੱਚੇ ਆ, ਜਿੱਥੇ ਉਹ ਖਾਂਦੇ ਆ ਇਹ ਖਾ ਲੈਂਦਾ। ਇਹਨੂੰ ਮੈਂ ਪੜ੍ਹਨ ਲਾਇਆ ਪਰ ਇਹ ਪੜ੍ਹ ਨਹੀਂ ਸਕਿਆ, ਕਿਉਂਕਿ ਇਹ ਦੇਖਦਾ ਸੀ। ਹੁਣ ਕਹਿੰਦੀ ਮੇਰੇ ਦੋ ਬੱਚੇ ਤਾਂ ਪੜ੍ਹਦੇ ਆ, ਦੋ ਮੇਰੇ ਬੱਚੇ ਵੀ ਇਸੇ ਤਰ੍ਹਾਂ ਮਜ਼ਦੂਰੀ ਕਰਾਉਂਦੇ ਆਪਦੇ ਪਿਓ ਨਾਲ। ਕਹਿੰਦੀ ਇਹ ਛੋਟੀ ਉਮਰ ਦੇ ਵਿੱਚ ਹੀ ਬਹੁਤ ਸਮਝਦਾਰ ਹੋ ਗਿਆ ਤੇ ਇਹਨੂੰ ਐਂ ਲੱਗਣ ਲੱਗਿਆ ਵੀ ਮੈਂ ਆਪਣੀ ਭੂਆ ਤੇ ਬੋਝ ਨਾ ਬਣਾਂ। ਇਸੇ ਕਰਕੇ ਕਹਿੰਦੀ ਇਹ ਬੱਚਿਆਂ ਦੇ ਨਾਲ ਛੋਟੀਆਂ-ਛੋਟੀਆਂ ਚੀਜ਼ਾਂ ਵੇਚਦਾ ਗਾ। ਤੂੰ ਮੈਨੂੰ ਮਾਫ ਕਰੀਂ, ਠੀਕ ਹੈ, ਤੂੰ ਇਹ ਨਾ ਸਮਝੀਂ ਕਿ ਮੈਂ ਤੇਰੇ ਬੱਚੇ ਤੋਂ ਦਿਹਾੜੀ ਕਰਵਾਉਣੀ ਆ ਤੇ ਤੇਰੇ ਬੱਚੇ ਦੀ ਮੈਂ ਸੰਭਾਲ ਨਹੀਂ ਕਰ ਸਕੀ। ਮੈਂ ਇਹਨੂੰ ਆਪਣੇ ਪੁੱਤਾਂ ਵਾਂਗੂ ਹੀ ਰੱਖਿਆ, ਪਰ ਆਹ ਫਿੱਟ ਲਾਹਨਤ ਸ਼ਾਇਦ ਮੇਰੇ ਕਰਮਾਂ 'ਚ ਲਿਖੀ ਸੀ। ਤਾਂ ਸ਼ੀਤਲ ਉਹਨੂੰ ਕਹਿੰਦੀ ਕਿ ਨਹੀਂ ਦੀਦੀ, ਤੁਸੀਂ ਇਸ ਤਰ੍ਹਾਂ ਨਾ ਕਹੋ, ਸਭ ਤੋਂ ਵੱਡੀ ਦੋਸ਼ੀ ਤਾਂ ਮੈਂ ਆ ਨਾ। ਮੈਂ ਆਪਣੇ ਮਾਂ ਪਿਓ ਨੂੰ ਇਹ ਨਹੀਂ ਕਹਿ ਸਕੀ ਕਿ ਮੈਂ ਆਪਣੇ ਬੱਚੇ ਨੂੰ ਨਹੀਂ ਛੱਡ ਸਕਦੀ। ਮੇਰੇ ਪੇਰੈਂਟਸ ਨੇ ਮੇਰੇ ਤੇ ਦਬਾਅ ਪਾਇਆ। ਇੱਕ ਮਾਂ ਹੋ ਕੇ ਮੈਂ, ਪਿਓ ਤਾਂ ਇਹਦਾ ਇਸ ਜਹਾਨੋਂ ਤੁਰ ਗਿਆ, ਉਹਦਾ ਤਾਂ ਕੋਈ ਕਸੂਰ ਨਹੀਂ ਸੀ, ਤੇ ਮੈਂ ਜਿਉਂਦੀ ਹੋਈ ਮਰ ਗਈ। ਉਹ ਫਿਰ ਦੱਸਦੀ ਆ ਵੀ ਇਹ ਉੱਥੇ ਜਦੋਂ ਗੁਬਾਰੇ ਵੇਚਦਾ ਸੀ, ਮੈਂ ਗੁਬਾਰੇ ਲੈ ਕੇ ਗਈ, ਫਿਰ ਮੈਂ ਇਹ ਤੋਂ ਪੈੱਨ ਲੈ ਕੇ ਗਈ, ਵੀ ਮੈਨੂੰ ਇਹਦੇ ਨਾਲ ਅਟੈਚਮੈਂਟ ਫੀਲ ਹੁੰਦੀ ਸੀ। ਚਲੋ ਉਹ ਆਪਣੀ ਨਣਦ ਨਾਲ ਕਾਫੀ ਦੁੱਖ ਸੁੱਖ ਕਰਦੀ ਆ ਤੇ ਫਿਰ ਉਹ ਕਹਿੰਦੀ ਆ ਕਿ ਵੀ ਹੁਣ ਮੈਂ ਜਿਹੜਾ ਮੇਰਾ ਹੋਣ ਵਾਲਾ ਪਤੀ ਤੇ ਸੱਸ ਆ, ਵੀ ਉਹਨਾਂ ਨੂੰ ਦੱਸਿਆ ਨਹੀਂ ਹੋਇਆ ਮੇਰੇ ਘਰਦਿਆਂ ਨੇ। ਉਹਨਾਂ ਨੂੰ ਇਹ ਤਾਂ ਪਤਾ ਵੀ ਮੇਰਾ ਵਿਆਹ ਹੋਇਆ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਬੱਚਾ ਹੋਇਆ ਸੀ। ਤੇ ਚਲੋ ਇੰਨੇ ਸ਼ੀਤਲ ਦੇ ਘਰ ਵਾਲੇ ਵਿਸ਼ਾਲ ਦਾ ਫੋਨ ਆਉਂਦਾ। ਉਹ ਕਹਿੰਦਾ ਵੀ ਸ਼ੀਤਲ, ਤੂੰ ਕਦੋਂ ਦੀ ਗਈ ਆ, ਤੂੰ ਮੁੜ ਕੇ ਆਈ ਨਹੀਂ। ਉਹ ਕਹਿੰਦੀ ਵੀ ਮੈਂ ਨਹੀਂ ਆ ਸਕਦੀ, ਮੈਂ ਤਾਂ ਇੱਥੇ ਹੀ ਰਹਿਣਾ। ਉਹ ਕਹਿੰਦਾ ਵੀ ਸ਼ੀਤਲ, ਤੇਰੀ ਕਮਾਲ ਆ, ਪ੍ਰੈਗਨੈਂਟ ਤੂੰ ਹੈਗੀ ਆ, ਇਸ ਹਾਲਤ ਦੇ ਵਿੱਚ ਤੂੰ ਇੱਥੇ ਕਿਵੇਂ ਰਵੇਂਗੀ? ਕਹਿੰਦੀ ਨਹੀਂ, ਮੇਰੀ ਕਹਿੰਦੀ ਲੋੜ ਆ ਇਸ ਬੱਚੇ ਨੂੰ, ਮੈਂ ਇੱਥੇ ਹੀ ਰਹੂੰਗੀ। ਚਲੋ ਉਹ ਇੰਨਾ ਕਹਿ ਕੇ ਫੋਨ ਕੱਟ ਕੇ ਫੋਨ ਬੰਦ ਕਰ ਲੈਂਦੀ ਆ ਤੇ ਉਹ ਰਾਤ ਰਹਿੰਦੀ ਆ ਪੂਰੀ ਹੈ ਨਾ ਉੱਥੇ, ਤੇ ਉਹਦੀ ਨਣਦ ਆ ਜਿਹੜੀ ਉਹ ਘਰ ਚਲੀ ਜਾਂਦੀ ਆ, ਰੋਟੀ ਪਾਣੀ ਦੇ ਜਾਂਦੀ ਆ ਤੇ ਉਹ ਉਹਨੂੰ ਕਹਿੰਦੀ ਆ ਵੀ ਤੂੰ ਚਲੀ ਜਾ। ਕਹਿੰਦੀ ਨਹੀਂ, ਮੈਂ ਨਹੀਂ ਛੱਡ ਕੇ ਜਾ ਸਕਦੀ। ਚਲ ਅਗਲੇ ਦਿਨ ਸਵੇਰੇ ਜਦੋਂ ਡਾਕਟਰ ਰਾਊਂਡ ਤੇ ਆਉਂਦੇ ਆ, ਉਹ ਡਾਕਟਰ ਨੂੰ ਪੁੱਛਦੀ ਆ। ਡਾਕਟਰ ਦੱਸਦੇ ਆ ਕਿ ਠੀਕ ਹੈ ਹਨਾ, ਜਿੰਨੀਆਂ ਕਿ ਇੱਥੇ ਫੈਸਿਲਿਟੀਜ਼ ਹੈਗੀਆਂ ਅਸੀਂ ਇਹਦਾ ਟਰੀਟਮੈਂਟ ਕਰ ਰਹੇ ਹਾਂ, ਪਰ ਇਹਦਾ ਟਰੀਟਮੈਂਟ ਤੁਹਾਨੂੰ ਪ੍ਰਾਈਵੇਟ ਹੋਸਪਿਟਲ 'ਚ ਕਰਾਉਣਾ ਚਾਹੀਦਾ ਤਾਂ ਇਹ ਜਲਦੀ ਠੀਕ ਹੋ ਜੂ, ਵੀ ਨਹੀਂ ਇਸ ਤਰ੍ਹਾਂ ਇਨਫੈਕਸ਼ਨ ਫੈਲਣ ਦਾ ਡਰ ਆ।
ਤੇ ਫਿਰ ਜਦੋਂ ਉਹਦੀ ਨਣਦ ਆਉਂਦੀ ਆ ਸਵੇਰੇ ਰੋਟੀ ਲੈ ਕੇ, ਉਹ ਆਪਦੀ ਨਣਦ ਨੂੰ ਕਹਿੰਦੀ ਆ ਵੀ ਇੱਥੇ ਨਹੀਂ ਇਹਨੂੰ ਰੱਖਣਾ, ਆਪਾਂ ਪ੍ਰਾਈਵੇਟ ਹਸਪੀਟਲ ਲੈ ਕੇ ਜਾਂਦੇ ਹਾਂ। ਉਹਦੀ ਨਣਦ ਕਹਿੰਦੀ ਵੀ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ ਵੀ ਮੈਂ ਇਹਨੂੰ ਪ੍ਰਾਈਵੇਟ 'ਤੇ ਇਹਦਾ ਇਲਾਜ ਕਰਾ ਸਕਾਂ। ਉਹ ਕਹਿੰਦੀ ਮੈਂ ਕਰਾਉਂਗੀ ਇਹਦਾ ਇਲਾਜ, ਮੇਰਾ ਬੇਟਾ ਨਾ ਇਹ। ਉਹ ਕਹਿੰਦੀ ਵੀ ਦੇਖ ਲਓ ਭਾਬੀ ਜੀ, ਵੀ ਜੇ ਤੁਹਾਡੇ ਪਤੀ ਨੂੰ ਪਤਾ ਲੱਗਿਆ ਹਨਾ, ਸੱਸ ਨੂੰ, ਵੀ ਤੁਹਾਡੀ ਜ਼ਿੰਦਗੀ 'ਚ ਨਾ ਕੋਈ ਭੁਚਾਲ ਆ ਜੇ। ਉਹ ਕਹਿੰਦੀ ਵੀ ਨਹੀਂ, ਮੈਂ ਸਮਝਾ ਲੂੰਗੀ ਆਪੇ। ਚਲੋ ਉਧਰੋਂ ਜਿਹੜਾ ਵਿਸ਼ਾਲ ਆ, ਉਹ ਆਪਦੇ ਘਰ ਵਾਲੀ ਦਾ ਫੋਨ ਲਾਉਂਦਾ, ਉਹਦਾ ਨੰਬਰ ਨਹੀਂ ਲੱਗਦਾ। ਤੇ ਫਿਰ ਉਹਨੂੰ ਵੀ ਚਿੰਤਾ ਹੁੰਦੀ ਆ ਵੀ ਇਹੋ ਜਿਹੀ ਕੀ ਗੱਲ ਆ ਜਿਹੜੀ ਉਹ ਹਸਪਤਾਲ ਤੋਂ ਆਈ ਨਹੀਂ। ਚਲੋ ਉਹ ਆਉਂਦਾ ਗੱਡੀ ਲੈ ਕੇ, ਡਰਾਈਵਰ ਨੂੰ ਲੈ ਕੇ ਹਸਪਤਾਲ ਆਉਂਦਾ। ਸ਼ੀਤਲ ਹੈ ਜਿਹੜੀ, ਉਹ ਆਪਣੇ ਬੇਟੇ ਨੂੰ ਉੱਥੋਂ ਸ਼ਿਫਟ ਕਰਨ ਬਾਰੇ ਪ੍ਰਬੰਧ ਕਰ ਰਹੀ ਹੁੰਦੀ ਆ ਤੇ ਉਹ ਆ ਕੇ ਵੇਖਦਾ ਸ਼ੀਤਲ ਦੀ ਹਾਲਤ, ਉਹਦੀਆਂ ਅੱਖਾਂ ਸੁੱਜੀਆਂ ਹੁੰਦੀਆਂ, ਬੁਰੀ ਹਾਲਤ ਹੋਈ ਹੁੰਦੀ ਆ। ਕਹਿੰਦਾ, ਸ਼ੀਤਲ, ਤੂੰ ਕਿਸੇ ਬਗਾਨੇ ਬੱਚੇ ਕਰਕੇ ਆਪਣੀ ਹਾਲਤ ਕੀ ਕਰ ਲਈ, ਵੀ ਤੂੰ ਘਰੇ ਨਹੀਂ ਆਉਣਾ ਸੀ? ਠੀਕ ਹੈ, ਤੈਨੂੰ ਇਸ ਬੱਚੇ ਨਾਲ ਲਗਾਵ ਸੀ, ਤੂੰ ਊਂ ਆ ਜਾਂਦੀ ਘੰਟਾ ਪਤਾ ਲੈਣ, ਵੀ ਤੂੰ ਤਾਂ ਘਰੇ ਨਹੀਂ ਆਈ ਮੁੜ ਕੇ, ਰਹਿੰਦਾ ਤੂੰ ਫੋਨ ਵੀ ਬੰਦ ਕਰ ਲਿਆ। ਤੈਨੂੰ ਪਤਾ ਮੈਂ ਕਿਵੇਂ ਰਾਤ ਕੱਢੀ ਆ, ਕਿੰਨੀ ਮੈਨੂੰ ਟੈਨਸ਼ਨ ਹੋ ਰਹੀ ਸੀ। ਤੇ ਫਿਰ ਉਹ ਕਹਿੰਦੀ ਕਿ ਵਿਸ਼ਾਲ, ਮੈਨੂੰ ਮਾਫ ਕਰ ਦੇ, ਭਾਵੇਂ ਹਨਾ ਇਸ ਗੱਲ ਕਰਕੇ ਆਪਣਾ ਤਲਾਕ ਹੋ ਜੇ, ਪਰ ਮੈਂ ਤੇਰੇ ਤੋਂ ਲੁਕਾਉਂਗੀ ਨਹੀਂ ਕੁਛ। ਅਸਲ ਦੇ ਵਿੱਚ ਇਹ ਬੱਚਾ ਕਿਸੇ ਹੋਰ ਦਾ ਨਹੀਂ, ਇਹ ਮੇਰਾ ਹੀ ਬੇਟਾ। ਇਹ ਸੁਣ ਕੇ ਉਹ ਹੈਰਾਨੀ ਨਾਲ ਵੇਖਦਾ ਤੇ ਕਹਿੰਦਾ ਵੀ ਕੀ ਕਹਿ ਰਹੀ ਆ ਤੂੰ, ਕਮਲੀ ਹੋ ਗਈ ਆ? ਉਹ ਕਹਿੰਦੀ ਨਹੀਂ, ਮੈਨੂੰ ਪਤਾ ਮੇਰੇ ਮਾਪਿਓ ਨੇ ਤੁਹਾਡੇ ਤੋਂ ਇਹ ਗੱਲ ਲੁਕੋਈ ਆ। ਤੁਹਾਨੂੰ ਪਤਾ ਨਾ ਮੇਰਾ ਪਹਿਲਾ ਵਿਆਹ ਹੋਇਆ ਸੀ, ਮੇਰੇ ਘਰਦਿਆਂ ਨੇ ਇੱਕ ਗੱਲ ਲੁਕੋਈ ਕਿ ਮੇਰੇ ਬੱਚਾ। ਕਹਿੰਦੀ ਮੈਂ ਬਹੁਤ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੀ ਸੀ, ਪਰ ਕਹਿੰਦੀ ਵੀ ਮੈਂ ਵੀ ਮਜਬੂਰ ਸੀ, ਪਰ ਕਹਿੰਦੀ ਮੇਰੇ ਬੱਚੇ ਦੀ ਇਹ ਹਾਲਤ ਵੇਖ ਕੇ ਮੈਂ ਤੇਰੇ ਤੋਂ ਲੁਕੋਵਾਂ, ਵੀ ਇਹ ਮੇਰੀ ਜ਼ਮੀਰ ਨਹੀਂ ਮੰਨਦੀ, ਵੀ ਇਹ ਮੇਰਾ ਹੀ ਬੱਚਾ ਗਾ। ਤੇ ਉਹ ਉਹਨੂੰ ਗਲ ਨਾਲ ਲਾਉਂਦਾ ਤੇ ਕਹਿੰਦਾ, ਕੋਈ ਨਹੀਂ ਸ਼ੀਤਲ, ਇਹ ਫਿਰ ਤੇਰਾ ਨਹੀਂ, ਫਿਰ ਇਹ ਆਪਣਾ ਬੱਚਾ। ਉਹ ਕਹਿੰਦੀ ਕਿ ਠੀਕ ਹੈ ਹਨਾ, ਵੀ ਇਹਦੇ ਦਾਦਾ ਦਾਦੀ ਚੱਲ ਵਸੇ, ਇਹਦੀ ਭੂਆ ਇਹਨੂੰ ਰੱਖਦੀ ਆ, ਵੀ ਇੰਨੀ ਹਾਲਤ ਉਹਦੀ ਵੀ ਠੀਕ ਨਹੀਂ ਹੈਗੀ ਗੀ, ਤੇ ਮੈਂ ਚਾਹੁੰਦੀ ਆ ਇਸ ਬੱਚੇ ਦਾ ਮੈਂ ਵਧੀਆ ਇਲਾਜ ਕਰਾਵਾਂ। ਦੇਖ ਵਿਸ਼ਾਲ, ਤੂੰ ਵਧੀਆ ਨੌਕਰੀ ਕਰਦਾ ਹਨਾ, ਆਪਣੇ ਕਿਸੇ ਚੀਜ਼ ਦੀ ਕਮੀ ਨਹੀਂ, ਵੀ ਕੀ ਤੂੰ ਚਾਹਣਾ ਵੀ ਇਸ ਹਾਲਤ ਦੇ ਵਿੱਚ ਮੈਨੂੰ ਸਟ੍ਰੈਸ ਹੋਵੇ? ਮੈਂ ਨਹੀਂ ਤੈਨੂੰ ਕਹਿੰਦੀ ਵੀ ਤੂੰ ਇਹ 'ਤੇ ਪੈਸੇ ਲਾ, ਪੈਸੇ ਤਾਂ ਦੇਖ ਮੈਂ ਲਾ ਦੂੰਗੀ, ਮੇਰੇ ਗਹਿਣੇ ਵੇਚ ਕੇ ਜਿਹੜੇ ਮੈਂ ਲਾ ਦੂੰਗੀ। ਮੈਂ ਨਹੀਂ ਕਹਿੰਦੀ ਤੂੰ ਇਹ 'ਤੇ ਪੈਸਾ ਲਾ, ਪਰ ਮੈਂ ਆਪਣੇ ਬੱਚੇ ਨੂੰ ਇਸ ਹਾਲਤ ਦੇ ਵਿੱਚ ਨਹੀਂ ਵੇਖ ਸਕਦੀ। ਉਹ ਕਹਿੰਦਾ, ਕਮਲੀਏ, ਤੇਰਾ ਮੇਰਾ ਕੁਛ ਵੰਡਿਆ? ਕਹਿੰਦਾ ਇਹ ਗੱਲ ਨਾ ਸੋਚ। ਉਹ ਕਹਿੰਦੀ ਵੀ ਫਿਰ ਆਪਾਂ ਘਰੇ ਕੀ ਜਵਾਬ ਦੇਵਾਂਗੇ? ਉਹ ਕਹਿੰਦਾ ਘਰੇ ਜਵਾਬ ਮੈਂ ਦੇਊਂ, ਤੈਨੂੰ ਤਾਂ ਲੋੜ ਹੀ ਨਹੀਂ ਘਰੇ ਜਵਾਬ ਦੇਣ ਦੀ। ਚੱਲ ਤੂੰ ਕੀ ਚਾਹੁੰਦੀ ਆ? ਉਹ ਕਹਿੰਦੀ ਵੀ ਡਾਕਟਰ ਨੇ ਸਲਾਹ ਦਿੱਤੀ ਆ ਵੀ ਇਹਨੂੰ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਜਾਓ। ਚੱਲ ਫਿਰ ਉਹ ਨਾ ਉੱਥੋਂ ਪਾਉਂਦੇ ਆ ਉਹਨੂੰ ਗੱਡੀ ਦੇ ਵਿੱਚ, ਛੁੱਟੀ ਦਵਾ ਕੇ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਆ। ਤੇ ਫਿਰ ਜਿਹੜੀ ਸ਼ੀਤਲ ਆ, ਉਹ ਆਪਣੀ ਨਣਦ ਨੂੰ ਆਪਣੇ ਘਰ ਵਾਲੇ ਨਾਲ ਮਿਲਾਉਂਦੀ ਆ ਤੇ ਉਹ ਦੱਸਦੀ ਆ ਸਾਰੀ ਗੱਲ ਵੀ ਇਹ ਪਰਿਵਾਰ ਵੀ ਮੇਰਾ ਬਹੁਤ ਚੰਗਾ ਸੀ, ਵੀ ਉਹ ਤਾਂ ਮੇਰੀ ਮਜਬੂਰੀ ਬਣ ਗਈ ਵੀ ਮੈਨੂੰ ਉੱਥੋਂ ਆਉਣਾ ਪਿਆ ਆਪਣੇ ਬੱਚੇ ਨੂੰ ਛੱਡ ਕੇ। ਤੇ ਉਹ ਰੋਂਦੀ ਬਹੁਤ ਆ। ਉਹ ਕਹਿੰਦਾ ਵੀ ਕਮਲੀਏ, ਤੂੰ ਹੁਣ ਤੱਕ ਮੈਨੂੰ ਦੱਸ ਸਕਦੀ ਸੀਗੀ, ਵੀ ਤੈਨੂੰ ਮੇਰੇ ਸੁਭਾਅ ਦਾ ਨਹੀਂ ਪਤਾ ਲੱਗਿਆ। ਜਦੋਂ ਮੈਂ ਤੇਰੇ ਨਾਲ, ਮੈਨੂੰ ਪਤਾ ਸੀ ਹਨਾ ਵੀ ਤੇਰਾ ਵਿਆਹ ਹੋਇਆ ਵਿਆ, ਮੇਰਾ ਵੀ ਤਾਂ ਵਿਆਹ ਹੋਇਆ ਸੀ, ਮੇਰੀ ਵੀ ਤਾਂ ਪਤਨੀ ਦੀ ਮੌਤ ਹੋਈ ਵੀ ਆ।
ਤੂੰ ਇਸ ਗੱਲ ਨੂੰ ਕਿਉਂ ਲੁਕੋਇਆ? ਤੂੰ ਕਿਉਂ ਆਪਣੇ ਬੱਚੇ ਦੀ ਯਾਦ ਦੇ ਵਿੱਚ ਤੜਫਦੀ ਰਹੀ? ਕਹਿੰਦਾ ਉਹ ਮੈਂ ਹੈਰਾਨ ਸੀ ਵੀ ਜਿੱਦੇ ਤੂੰ ਗੁਬਾਰੇ ਲਏ ਤੇ ਪੈਨ ਲਏ ਆ, ਤੂੰ ਇਸ ਬੱਚੇ ਨੂੰ ਭੁੱਲੀ ਨਹੀਂ ਸੀ। ਉਹ ਕਹਿੰਦੀ ਵੀ ਮੈਂ ਤਾਂ ਮਤਲਬ ਕਦੇ ਸੋਚਿਆ ਵੀ ਨਹੀਂ ਸੀ ਵੀ ਮੈਨੂੰ ਆਪਣਾ ਬੱਚਾ ਇਸ ਹਾਲਤ 'ਚ ਮਿਲੂ, ਕਿਉਂਕਿ ਜਦੋਂ ਕਹਿੰਦੀ ਮੈਂ ਉਸ ਘਰੋਂ ਆਈ ਹਾਂ ਤਾਂ ਉਹਨਾਂ ਦੀ ਹਾਲਤ ਕੋਈ ਇੰਨੀ ਖਰਾਬ ਨਹੀਂ ਸੀ, ਠੀਕ ਸੀ। ਪਰ ਕਹਿੰਦੀ ਜਦੋਂ ਇਹਦੇ ਦਾਦਾ ਦਾਦੀ ਚੱਲ ਵਸੇ, ਹੁਣ ਇਹਦੀ ਭੂਆ ਕਹਿੰਦੀ ਵਿਆਹੀ ਸੀ ਗਰੀਬ ਘਰੇ, ਇੰਨਾ ਕੋਈ ਹੈ ਨਹੀਂ ਸੀ ਉਹਨਾਂ ਦੇ, ਵੀ ਉਹੋ ਜਿਹੀ ਹਾਲਤ ਇਹਦੀ ਹੋ ਗਈ। ਕਹਿੰਦੀ ਮੇਰੇ ਬਹੁਤ ਵਾਰ ਯਾਦ ਆਉਂਦਾ ਸੀ ਇਹ, ਪਰ ਮੈਂ ਕਹਿੰਦੀ ਅੰਦਰੇ ਅੰਦਰ ਤੜਫਦੀ ਰਹਿੰਦੀ ਸੀ, ਵਿਲਕਦੀ ਰਹਿੰਦੀ ਸੀ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ ਸੀ। ਕਹਿੰਦੀ ਹੁਣ ਤਾਂ ਵੈਸੇ ਵੀ ਮੈਂ ਭੁੱਲ ਭੁਲਾ ਗਈ ਸੀਗੀ ਵੀ ਕਦੇ ਮੈਨੂੰ ਮੇਰਾ ਬੱਚਾ ਮਿਲੂਗਾ ਵੀ ਜਾਂ ਕਿਸ ਹਾਲਤ 'ਚ ਮਿਲੂਗਾ। ਤੇ ਉਹ ਕਹਿੰਦਾ ਵੀ ਨਹੀਂ, ਹੁਣ ਇਹ ਬੱਚਾ ਕਿਤੇ ਨਹੀਂ ਰਹੂਗਾ, ਹੁਣ ਇਹ ਆਪਣੇ ਨਾਲ ਹੀ ਰਹੂ। ਉਹ ਕਹਿੰਦੀ ਵੀ ਤੁਸੀਂ ਲੋਕਾਂ ਨੂੰ ਕੀ ਜਵਾਬ ਦਿਓਗੇ? ਉਹ ਕਹਿੰਦਾ ਵੀ ਲੋਕ ਮੇਰੇ ਲਈ ਮਾਇਨੇ ਨਹੀਂ ਰੱਖਦੇ, ਮੇਰੀ ਪੂਰੀ ਜ਼ਿੰਦਗੀ ਤੂੰ ਆ, ਮੈਂ ਕਿਸੇ ਨੂੰ ਕੋਈ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦਾ। ਕੋਈ ਨਾ, ਆਪਾਂ ਇਹਦਾ ਹੀ ਸੰਭਾਲ ਕਰਾਂਗੇ, ਇਹਦਾ ਇਲਾਜ ਕਰਾਵਾਂਗੇ, ਵਧੀਆ ਸਕੂਲ 'ਚ ਇਹਨੂੰ ਪੜ੍ਹਨ ਲਾਵਾਂਗੇ। ਚਲੋ ਉਹ ਪ੍ਰਾਈਵੇਟ ਹੋਸਪਿਟਲ 'ਚ ਉਹਨੂੰ ਐਡਮਿਟ ਕਰਾਉਂਦੇ ਆ ਅਤੇ ਜਦੋਂ ਉਹਦੇ ਟੈਸਟ ਵਗੈਰਾ ਕੀਤੇ ਜਾਂਦੇ ਆ ਤਾਂ ਉਹਦੀ ਲੱਤ 'ਤੇ ਕਾਫੀ ਫਰੈਕਚਰ ਹੁੰਦਾ ਅਤੇ ਪਲਸਤਰ ਲਾਇਆ ਜਾਂਦਾ ਉਹਦੇ, ਲਗਾਤਾਰ ਬੈੱਡ ਰੈਸਟ ਛੇ ਮਹੀਨੇ ਦਾ ਹੁੰਦਾ ਅਤੇ ਛੇ ਮਹੀਨਿਆਂ ਦੇ ਵਿੱਚ ਉਹ ਬੱਚਾ ਜਿਹੜਾ ਬਿਲਕੁਲ ਠੀਕ ਹੋ ਜਾਂਦਾ। ਠੀਕ ਆ, ਉਹਨੂੰ ਤੁਰਨ 'ਚ ਹਜੇ ਦਿੱਕਤ ਆਉਂਦੀ ਸੀ, ਪਰ ਕਹਿੰਦੇ ਹੁੰਦੇ ਆ ਨਾ ਬੱਚੇ ਦੀਆਂ ਹੱਡੀਆਂ ਜਿਹੜੀਆਂ ਉਹ ਕੱਚੀਆਂ ਹੀ ਹੁੰਦੀਆਂ, ਛੇਤੀ ਜੁੜ ਜਾਂਦੀਆਂ। ਚਲੋ ਉਹਦਾ ਲੱਤ ਆ ਜਿਹੜੀ ਕਾਫੀ ਹੱਦ ਤੱਕ ਠੀਕ ਹੋ ਜਾਂਦੀ ਆ ਅਤੇ ਜਦੋਂ ਉਹਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲਦੀ ਆ, ਉਸ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਜਿਹੜਾ ਵਿਸ਼ਾਲ ਆ ਉਹ ਆਪਣੀ ਮਾਂ ਨੂੰ ਦੱਸਦਾ ਸਾਰੀ ਗੱਲ ਅਤੇ ਆਪਣੀ ਮਾਂ ਨੂੰ ਇਹ ਕਹਿੰਦਾ ਵੀ ਮਾਂ, ਜੋ ਫੈਸਲਾ ਮੈਂ ਕਰ ਲਿਆ ਹੁਣ ਉਹ 'ਤੇ ਕਿੰਤੂ ਪਰੰਤੂ ਨਾ ਕਰੀ। ਜੇ ਉਹ ਸ਼ੀਤਲ ਦਾ ਬੱਚਾ ਨਾ, ਉਹ ਆਪਣਾ ਹੀ ਬੱਚਾ ਗਾ, ਵੀ ਮੈਂ ਉਹਨੂੰ ਇਸ ਘਰ ਹੀ ਲੈ ਕੇ ਆਊਂ। ਉਦੋਂ ਤੱਕ ਸ਼ੀਤਲ ਨੂੰ ਪੂਰਾ ਮਹੀਨਾ ਲੱਗ ਚੁੱਕਿਆ ਹੁੰਦਾ, ਕਿਉਂਕਿ ਛੇ ਮਹੀਨੇ ਹੋ ਗਏ ਸੀ ਬੱਚੇ ਨੂੰ ਹੋਸਪਿਟਲ, ਅਤੇ ਜਦੋਂ ਉਹਨੂੰ ਉਹ ਬੱਚਾ ਮਿਲਿਆ ਸੀ ਉਹਨੂੰ ਤੀਜਾ ਚੌਥਾ ਮਹੀਨਾ ਲੱਗਿਆ ਸੀ। ਫਿਰ ਉੱਧਰੋਂ ਤਾਂ ਸ਼ੀਤਲ ਦੀ ਡਿਲੀਵਰੀ ਹੁੰਦੀ ਆ, ਉਹਦੇ ਇੱਕ ਬਹੁਤ ਪਿਆਰੀ ਗੁੜੀਆ ਦਾ ਜਨਮ ਹੁੰਦਾ ਅਤੇ ਉੱਧਰੋਂ ਉਹਦਾ ਬੇਟਾ ਠੀਕ ਹੋ ਜਾਂਦਾ। ਫਿਰ ਉਹ ਦੋਨਾਂ ਬੱਚਿਆਂ ਨੂੰ ਇਕੱਠੇ ਘਰ ਲੈ ਕੇ ਆਉਂਦੇ ਆ। ਆਸੇ-ਪਾਸੇ ਦੇ ਲੋਕ ਸੀ ਜਿਹੜੇ ਉਹ ਪੁੱਛਦੇ ਸੀ, ਰਿਸ਼ਤੇਦਾਰ ਵੀ ਪੁੱਛਦੇ ਸੀ ਵੀ ਇਹ ਮੁੰਡਾ ਹੁਣ ਕੌਣ ਹੈ, ਇਹ ਕਿੱਥੋਂ ਆ ਗਿਆ। ਤਾਂ ਫਿਰ ਵਿਸ਼ਾਲ ਨੇ ਇੱਕੋ ਹੀ ਗੱਲ ਕਹਿਤੀ ਸੀ ਸਾਰਿਆਂ ਨੂੰ ਕਿ ਮੈਨੂੰ ਵਾਰ-ਵਾਰ ਕੁਐਸਚਨ ਕਰਨ ਦੀ ਲੋੜ ਨਹੀਂ, ਇਹ ਮੇਰਾ ਪੁੱਤ ਆ ਬਸ। ਅਤੇ ਪਤਾ ਲੱਗ ਜਾਂਦਾ ਚਲੋ ਗੱਲ ਦਾ ਹੈ ਨਾ ਵੀ ਇਹਦੇ ਪਹਿਲਾਂ ਬੇਟਾ ਸੀ ਜਿੱਥੇ ਵਿਆਹੀ ਸੀ, ਕਿਉਂਕਿ ਵਿਆਹੀ ਦਾ ਸਾਰਿਆਂ ਨੂੰ ਪਤਾ ਹੀ ਸੀ। ਅਤੇ ਫਿਰ ਨਾ ਲੋਕ ਆ ਜਿਹੜੇ ਉਹ ਵਿਸ਼ਾਲ ਨੂੰ ਬੜੀ ਸ਼ਾਬਾਸ਼ ਦਿੰਦੇ ਆ, ਰਿਸ਼ਤੇਦਾਰ ਵੀ, ਕਿ ਤੇਰਾ ਜਿਗਰਾ ਬਹੁਤ ਵੱਡਾ। ਪਹਿਲੀ ਗੱਲ ਜਦੋਂ ਇਹਨਾਂ ਨੇ ਲੁਕੋ ਰੱਖਿਆ ਸੀ ਬੱਚੇ ਦਾ ਅਤੇ ਤੈਨੂੰ ਹੁਣ ਪਤਾ ਲੱਗਿਆ ਵੀ ਤੂੰ ਗੁੱਸੇ ਨਹੀਂ ਹੋਇਆ। ਉਹ ਕਹਿੰਦਾ ਵੀ ਜੇ ਇਹ ਮੈਨੂੰ ਪਹਿਲਾਂ ਵੀ ਦੱਸ ਦਿੰਦੀ ਨਾ, ਮੈਂ ਫਿਰ ਵੀ ਗੁੱਸੇ ਨਹੀਂ ਹੋਣਾ ਸੀ, ਕਿਉਂਕਿ ਜਦੋਂ ਦੀ ਇਹ ਮੇਰੇ ਘਰ ਆਈ ਸੀ ਇਹਨੇ ਕਿਸੇ ਵੀ ਆਪਣੇ ਫਰਜ਼ ਤੋਂ ਕਿਨਾਰਾ ਨਹੀਂ ਕੀਤਾ ਸੀ। ਠੀਕ ਹੈ, ਜੋ ਕੁਛ ਪਰਮਾਤਮਾ ਨੇ ਕਰਮਾਂ ਦੇ ਵਿੱਚ ਲਿਖਿਆ, ਜੋ ਜਿੱਥੋਂ ਜਿੱਥੋਂ ਦਾ ਪਾਣੀ ਪੀਣਾ, ਜਿੱਥੋਂ ਜਿੱਥੋਂ ਦਾ ਕੋਈ ਕਿਸੇ ਨਾਲ ਰਿਸ਼ਤਾ ਸਾਡਾ ਕਾਇਮ ਹੋਣਾ, ਉਹ ਹੋ ਜਾਂਦਾ। ਪਰ ਇਹਦਾ ਕੀ ਕਸੂਰ ਸੀ ਜਾਂ ਬੱਚੇ ਦਾ ਕੀ ਕਸੂਰ ਸੀ?
ਤੇ ਫਿਰ ਉਹ ਬੱਚਾ ਨਾ ਜਿਹੜਾ ਉਹ ਕਹਿੰਦਾ ਕਿ ਮਾਂ, ਵੀ ਤੂੰ ਮੈਨੂੰ ਛੱਡ ਕੇ ਕਿਉਂ ਗਈ ਸੀ? ਤੇ ਫਿਰ ਉਹ ਕਹਿ ਦਿੰਦੀ ਹੈ ਵੀ ਨਹੀਂ ਪੁੱਤ, ਹੁਣ ਨਹੀਂ ਇਹ ਗੱਲ ਕਰਨੀ, ਕਿਉਂਕਿ ਉਹ ਉਹਨੂੰ ਦੱਸ ਦਿੰਦੀ ਆ ਹਸਪਤਾਲ 'ਚ ਹੀ ਵੀ ਮੈਂ ਤੇਰੀ ਮਾਂ, ਤੇ ਉਹ ਵੀ ਹੈਰਾਨ ਰਹਿ ਜਾਂਦਾ। ਤੇ ਬੱਚੇ ਦੀ ਜਿਹੜੀ ਭੂਆ ਗੀ, ਉਹ ਵੀ ਆਪਣੀ ਭਰਜਾਈ ਦਾ ਲੱਖ ਲੱਖ ਸ਼ੁਕਰ ਮਨਾਉਂਦੀ ਆ। ਉਹਨੂੰ ਕਹਿੰਦੀ ਆ ਕਿ ਚੱਲ ਐਂ ਮੈਨੂੰ ਤਾਂ ਸੁੱਟਿਆ ਤਾਂ ਹੈ ਨਹੀਂ ਸੀ ਭਾਬੀ, ਪਰ ਕਹਿੰਦੀ ਮੇਰੇ ਘਰ ਦੇ ਹਾਲਾਤ ਦਾ ਤੇ ਤੇਰੇ ਘਰ ਦਾ ਹਾਲਾਤ ਦਾ ਬਹੁਤ ਫਰਕ ਹੈ, ਵੀ ਮੈਂ ਤਾਂ ਚਾਹੁੰਦੀ ਵੀ ਹਨਾ ਵੀ ਤੇਰਾ ਬੱਚਾ ਵਧੀਆ ਪੜ੍ਹ ਲਿਖ ਕੇ ਵਧੀਆ ਇਨਸਾਨ ਬਣੇ। ਫਿਰ ਸ਼ੀਤਲ ਆ ਜਿਹੜੀ ਉਹਨੂੰ ਸਕੂਲ ਦੇ ਵਿੱਚ ਪੜ੍ਹਨ ਲਾਉਂਦੀ ਆ। ਠੀਕ ਆ, ਥੋੜ੍ਹਾ ਜਿਹਾ ਉਹ ਵੱਡਾ ਸੀ ਆਮ ਕਲਾਸ ਨਾਲੋਂ, ਪਰ ਫਿਰ ਵੀ ਉਹ ਬਹੁਤ ਮਿਹਨਤ ਕਰਾਉਂਦੀ ਆ ਉਹਨੂੰ ਤੇ ਉਹ ਵਧੀਆ ਚੱਲ ਪੈਂਦਾ। ਤੇ ਹੁਣ ਉਹ ਦੋਨੋਂ ਭੈਣ ਭਰਾ ਹੁੰਦੇ ਨੇ, ਪਰਿਵਾਰ ਉਹਨਾਂ ਦਾ ਪੂਰਾ ਹੋ ਜਾਂਦਾ। ਵਿਸ਼ਾਲ ਨੇ ਵੀ ਕਦੇ ਉਹਦੇ ਨਾਲ ਇਸ ਤਰ੍ਹਾਂ ਨਹੀਂ ਫੀਲ ਕੀਤਾ ਸੀਗਾ ਕਿ ਇਹ ਬੱਚਾ ਮੇਰਾ ਨਹੀਂ। ਉਹ ਹਮੇਸ਼ਾ ਇਹੀ ਕਹਿੰਦਾ ਸੀ ਕਿ ਮੈਨੂੰ ਇੱਕ ਗੱਲ ਦਾ ਪਤਾ ਸ਼ੀਤਲ, ਵੀ ਇਹ ਬੱਚਾ ਤੇਰਾ ਤੇ ਮੇਰਾ ਹੀ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਵੱਖਰੀ ਜਿਹੀ ਕਹਾਣੀ? ਵੈਸੇ ਕਿਸੇ ਦੀ ਔਲਾਦ ਨੂੰ ਆਪਣਾ ਨਾਮ ਦੇਣਾ ਬਹੁਤ ਵੱਡੀ ਗੱਲ ਹੁੰਦੀ ਆ ਤੇ ਦੁਨੀਆ ਤੇ ਬਹੁਤ ਘੱਟ ਲੋਕ ਆ ਜਿਹੜੇ ਇਸ ਤਰ੍ਹਾਂ ਕਿਸੇ ਦੀ ਔਲਾਦ ਨੂੰ ਅਪਣਾ ਲੈਂਦੇ ਆ। ਵਿਸ਼ਾਲ ਤੇ ਸ਼ੀਤਲ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੱਲ੍ਹ ਦੀ ਵੀਡੀਓ ਦੇ ਆਪਾਂ ਕਮੈਂਟ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਉਹ ਆਪਣੀ ਕੱਲ੍ਹ ਵਾਲੀ ਵੀਡੀਓ ਦੇ ਜੋ ਕਮੈਂਟ ਨੇ, ਮਾਂ ਨੂੰ ਦੋਨਾਂ ਪੁੱਤਰਾਂ ਨੂੰ ਬਰਾਬਰ ਪਿਆਰ ਦੇਣਾ ਚਾਹੀਦਾ ਸੀ, ਦੋਨਾਂ ਨੂੰ ਬਰਾਬਰ ਹਿੱਸਾ ਮਿਲਣਾ ਚਾਹੀਦਾ ਸੀ। ਸਿਸਟਰ ਕਿਰਨਾ, ਤੇਰਾ ਵੀਰ ਕੁਰੜ ਛਾਪੇ ਤੋਂ। ਧੰਨਵਾਦ ਵੀਰੇ। ਅੱਗੇ ਤੀਰਥ ਕੌਰ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਮੇਰਾ ਵੀਰ ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਵੀ ਸਤਿ ਸ਼੍ਰੀ ਅਕਾਲ ਬੁਲਾਈ ਆ ਹੱਥ ਜੋੜ ਕੇ। ਅਵਿਰਾਜ ਸਿੰਘ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ ਅਗਮਜੋਤ, ਬਹੁਤ ਵਧੀਆ ਕਹਾਣੀ ਆ, ਇੱਕ ਮਤਰੇਈ ਮਾਂ ਮਤਰੇਈ ਹੀ ਹੁੰਦੀ ਆ। ਅੱਗੇ ਬਾਈ ਜੀ, ਨਾਈਸ ਸਟੋਰੀ ਹੈਰੀ ਦਿਓਲ। ਪ੍ਰਗਟ ਸਿੰਘ ਜੀ, ਮੇਰੀ ਭੈਣ ਆ ਇਹ ਗੁਰਮੀਤ ਮਖੂ, ਮਖੂ ਤੋਂ ਨੇ ਇਹ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ ਅਵਤਾਰ ਕੌਰ ਜੀ, ਕਹਾਣੀ ਬਹੁਤ ਸੋਹਣੀ ਆ, ਬੱਚਿਆਂ ਨੂੰ ਸਿੱਖਿਆ ਮਿਲਦੀ ਆ। ਧੰਨਵਾਦ ਭੈਣ ਮੇਰੀਏ। ਅੱਗੇ ਕਸ਼ਮੀਰ ਖੱਖ ਜੀ, very nice story. Navjot Kaur, very good story sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਸਿੱਧੂ ਸਿੱਧੂ ਪੈਂਹਠ, ਨਾਈਸ ਸਟੋਰੀ ਸਿਸਟਰ। ਅੱਗੇ ਬਲਜੀਤ ਕੌਰ ਜੀ, ਹਾਂਜੀ ਬੇਟਾ, ਐਬਸੋਲੂਟਲੀ ਰਾਈਟ ਕਿ ਸਟੈਪ ਮਦਰਜ਼ ਇਸ ਤਰ੍ਹਾਂ ਹੀ ਕਰਦੀਆਂ ਹੁੰਦੀਆਂ ਜਿਵੇਂ ਰਾਜ ਦੀ ਮਾਂ ਨੇ ਕੀਤਾ। ਅੱਗੇ ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ, ਗੁੱਡ ਸਟੋਰੀ ਜੀ।
ਮਾਂ ਦੇ ਸਕੇ ਪੁੱਤ ਰਾਮ ਨੇ ਬਹੁਤ ਗਲਤ ਕੀਤਾ। ਹਾਂਜੀ। ਅੱਗੇ ਅਜੈਬ ਸਿੰਘ, ਡਾਕਟਰ ਅਜੈਬ ਘਰਾਟ, ਵਾਈਫ ਰਾਜਦੀਪ ਕੌਰ, ਗੁੱਡ ਸਟੋਰੀ ਸਿਸਟਰ ਜੀ। ਵੀਰਪਾਲ ਬਰਾੜ, ਮੇਰੀ ਭੈਣ ਪਾਲੀ ਮਨੀਲਾ ਤੋਂ, ਸੌਰੀ ਕਿਰਨ, ਮੈਂ ਸਟੋਰੀ ਸੁਣਦੀ ਸੁਣਦੀ ਸੌਂ ਜਾਂਦੀ ਆ, ਕਮੈਂਟ ਸਵੇਰੇ ਉੱਠ ਕੇ ਕਰਦੀ ਆ। ਕੋਈ ਗੱਲ ਨਹੀਂ ਭੈਣੇ, ਮੈਂ ਵੀ ਬਹੁਤ ਵਾਰ ਪਤਾ ਕੀ ਕਰਦੀ ਹੁੰਦੀ ਆ, ਮੈਂ ਆਪਣੀ ਕੋਈ ਵੀ ਕਹਾਣੀ ਹੈ ਨਾ, ਮੈਂ ਸਰਤਾਜ ਦੇ ਪਾਪਾ ਦੇ ਫੋਨ ਤੋਂ ਜੇ ਚਲਾ ਦਿਆਂ, ਚਲਾ ਕੇ ਉਹਨੂੰ ਸੌਂ ਜਾਂਦੀ ਹਾਂ ਅਤੇ ਸੁਬਾਹ ਉੱਠ ਕੇ ਉਹਨੂੰ ਲਾਈਕ ਅਤੇ ਕਮੈਂਟ ਕਰ ਦਿੰਦੀ ਹਾਂ। ਅੱਗੇ ਰਾਜ ਜੀ, ਵੈਰੀ ਨਾਈਸ ਸਟੋਰੀ ਮੈਮ। ਇਹ ਹੈਗੇ ਨੇ ਭਿੰਡਰ ਕਲਾਂ ਤੋਂ। ਪਹਿਲਾਂ ਮੈਨੂੰ ਲੱਗਦਾ ਰਹਿੰਦਾ ਸੀ ਕਿ ਇਹ ਲਿਖਦੇ ਆ ਭਿੰਦਰ ਲਿਖਦੇ ਆ ਵੀ ਖੌਰੇ, ਕਿਉਂਕਿ ਡੀ ਦਾ ਡੱਡਾ ਵੀ ਬਣਦਾ ਤੇ ਦੱਦਾ ਵੀ ਬਣਦਾ। ਫਿਰ ਇਹਨਾਂ ਨੇ ਜਦੋਂ ਭਿੰਡਰ ਕਲਾਂ ਲਿਖਿਆ, ਮੈਨੂੰ ਫਿਰ ਪਤਾ ਲੱਗਿਆ। ਅੱਗੇ Sukhnoor Singh Sidhu, nice story sister. ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਧੀਆ ਵਧੀਆ ਕਮੈਂਟ ਕਰਨ ਲਈ ਤੇ ਮੈਨੂੰ Support ਕਰਨ ਲਈ। ਇਸੇ ਤਰ੍ਹਾਂ Support ਕਰਦੇ ਰਹੋ, ਤੁਹਾਡੀ Support ਸਦਕਾ ਹੀ ਮੈਂ ਕਹਾਣੀ ਲੈ ਕੇ ਆਉਣੀ ਆ। ਮੇਰਾ ਜੀ ਕਰਦਾ ਕਿ ਮੈਂ ਕਹਾਣੀ ਬੋਲਾਂ। ਪਿਛਲੇ ਟਾਈਮ ਦੇ ਵਿੱਚ ਲਗਾਤਾਰ ਕਹਾਣੀਆਂ ਨਹੀਂ ਆ ਸਕੀਆਂ ਕਿਉਂਕਿ ਮੇਰਾ ਗਲਾ ਖਰਾਬ ਸੀ। ਟਰੀਟਮੈਂਟ ਮੇਰਾ ਲਗਾਤਾਰ ਚੱਲ ਰਿਹਾ, ਬਹੁਤ ਟਾਈਮ ਦੀ ਮੈਂ ਦਵਾਈ ਖਾ ਰਹੀ ਹਾਂ, ਪਰ ਸਰਦੀਆਂ ਦੇ ਵਿੱਚ ਮੇਰਾ ਗਲਾ ਅਕਸਰ ਖਰਾਬ ਰਹਿੰਦਾ, ਕਿਉਂਕਿ ਜਦੋਂ ਬੋਲਦੇ ਹਾਂ ਉਦੋਂ ਥੋੜ੍ਹਾ ਜ਼ੋਰ ਲੱਗਦਾ, ਬੋਲਣ ਨਾਲ ਹੀ ਮੇਰਾ ਗਲਾ ਜਿਹੜਾ ਖਰਾਬ ਹੋ ਜਾਂਦਾ। ਅਤੇ ਪਰ ਫਿਰ ਵੀ ਮੈਨੂੰ ਇਹ ਹੁੰਦਾ ਵੀ ਤੁਸੀਂ ਸਾਰੇ ਵੇਟ ਕਰਦੇ ਹੋ ਅਤੇ ਮੈਂ ਕਹਾਣੀ ਲੈ ਕੇ ਆਵਾਂ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ once again thank you channel ਨੂੰ Subscribe ਕਰਨ ਲਈ ਅਤੇ ਮੈਨੂੰ ਦਿਲੋਂ Support ਕਰਨ ਲਈ। ਇਹ ਚੀਜ਼ ਬਹੁਤ ਵੱਡੀ ਹੁੰਦੀ ਹੈ, ਇਹ ਗੱਲ ਬਹੁਤ ਵੱਡੀ ਹੁੰਦੀ ਆ, ਲਗਾਤਾਰ ਕਿਸੇ ਨਾਲ ਜੁੜੇ ਰਹਿਣਾ, ਲਗਾਤਾਰ Support ਕਰਨਾ। ਕਿਉਂਕਿ ਸ਼ੁਰੂ ਸ਼ੁਰੂ 'ਚ ਮੇਰੇ ਨਾਲ ਬਹੁਤ ਸਾਰੇ ਸਬਸਕ੍ਰਾਈਬਰ ਜੁੜੇ ਸੀ, ਮੇਰਾ ਸੌ ਸੌ ਕਮੈਂਟ ਮੈਨੂੰ ਆ ਜਾਂਦਾ ਸੀ ਇੱਕ ਦਿਨ ਦਾ, ਪਰ ਸਾਰੇ ਹੌਲੀ ਹੌਲੀ ਹੈ ਨਾ ਮਤਲਬ ਸਾਥ ਛੱਡ ਗਏ। ਤੁਸੀਂ ਹੀ ਹੋ ਜਿਹੜੇ ਸਾਥ ਤੁਸੀਂ ਨਹੀਂ ਛੱਡਿਆ ਅਤੇ ਤੁਸੀਂ ਸਾਥ ਛੱਡਣਾ ਵੀ ਨਹੀਂ, ਕਿਉਂਕਿ ਤੁਹਾਡੇ ਸਾਥ ਦਾ ਸਦਕਾ ਹੀ ਮੈਂ ਆਉਣੀ ਹੈਗੀ, ਕੰਮ ਕਰਨ ਦਾ ਮੈਨੂੰ ਹੌਸਲਾ ਮਿਲਦਾ। ਜੇ ਹੁਣ ਤੁਸੀਂ ਨਾ Support ਕਰੋ ਤਾਂ ਫਿਰ ਮੈਨੂੰ ਵੀ ਕੀ ਚੰਗਾ ਲੱਗੂ। ਇਸ ਕਰਕੇ ਮੈਂ ਤੁਹਾਡਾ ਵਾਰ-ਵਾਰ thanks ਕਰਦੀ ਹਾਂ। ਮਿਲਾਂਗੇ ਆਪਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਹੁਣ ਛੁੱਟੀਆਂ ਹੋ ਗਈਆਂ ਨੇ ਅਤੇ ਆਪਣੀਆਂ ਕਹਾਣੀਆਂ ਜਿਹੜੀਆਂ ਲਗਾਤਾਰ ਆਪਾਂ ਕਿਸੇ ਵੀ ਚੈਨਲ 'ਤੇ ਮਿਸ ਨਹੀਂ ਕਰਾਂਗੇ। ਬਸ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਹੈ ਨਾ ਕਹਾਣੀ ਨੂੰ ਜ਼ਰੂਰ ਦਿਆ ਕਰੋ। ਮੰਨ ਲਵੋ ਜੇ ਤੁਹਾਡੇ ਕੋਲੇ ਸੁਣਨ ਦਾ ਸਮਾਂ ਵੀ ਨਹੀਂ ਹੁੰਦਾ ਤਾਂ ਤੁਸੀਂ ਪਲੇ ਜ਼ਰੂਰ ਕਰ ਦਿਆ ਕਰੋ, ਅਤੇ ਕਿਉਂਕਿ ਫੋਨ ਤਕਰੀਬਨ ਜਦੋਂ ਵਿਹਲਾ ਹੁੰਦਾ ਉਦੋਂ ਆਪਾਂ ਪਲੇ ਕਰਕੇ ਰੱਖ ਸਕਦੇ ਹੈਗੇ। ਅਤੇ ਇੰਨੀ ਕੁ Support ਜ਼ਰੂਰ ਰੱਖਿਓ। ਸਤਿ ਸ਼੍ਰੀ ਅਕਾਲ ਜੀ।